ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਆਲੋਅਰਖ ਵਿਖੇ ਨਵੀਂ ਬਣੀ ਪੰਚਾਇਤ ਵੱਲੋਂ ਪਿੰਡ ਵਾਸੀਆਂ ਨੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾ ਕੇ ਅੱਜ ਭੋਗ ਪਾਏ ਗਏ। ਇਸ ਉਪਰੰਤ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਦਾ ਪਹੁੰਚਣ ਤੇ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਪਿੰਡ ਦੀ ਪੰਚਾਇਤ ਵੱਲੋਂ ਇੱਕ ਪੰਚਾਇਤ ਘਰ ਬਣਾਇਆ ਗਿਆ, ਜਿਸ ਦੌਰਾਨ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਵੱਲੋਂ ਪੰਚਾਇਤ ਘਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਵਿੱਚੋਂ ਪੰਚ ਅਤੇ ਸਰਪੰਚ ਵੀ ਪਹੁੰਚੇ ਹੋਏ ਸਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਹਾਂਜੀ।
ਉਹ ਮੈਂ ਨਾ ਬੈਠੋ, ਕੋਈ ਨਹੀਂ, ਬੈਠੋ।
ਬਹਿ ਜਾ, ਬਹਿ ਜਾ।
ਮੈਂ ਉਧਰ ਬੈਠ ਨਹੀਂ, ਮੇਰੀ ਜਿਹੜੀ ਕੁਰਸੀ ਹੈ, ਮੇਰੀ ਬੈਠੋ।
ਨਹੀਂ, ਤੁਸੀਂ ਬੈਠੋ ਜੀ। ਨਹੀਂ ਨਹੀਂ।
ਮੰਨੋ, ਤੁਸੀਂ ਬੈਠੋ। ਮੇਰੀ ਜਿਹੜੀ ਕੁਰਸੀ ਹੈ, ਮੈਨੂੰ ਲਾਗੇ ਨੇ ਦੇਤੀ ਹੈ। ਸਰਪੰਚ ਸਾਹਿਬ, ਬੈਠੋ ਤੁਸੀਂ, ਬੈਠੋ। ਇਹ ਤੁਹਾਨੂੰ ਨਗਰ ਨੇ ਬਖਸ਼ੀ ਹੈ।
ਕੀ ਕਰ ਦੋ।
ਲਓ। ਲਾਈਟਾਂ ਤਾਂ ਗੁਰੂ ਘਰ ਵਾਲੀਆਂ ਤਾਂ ਆਪਾਂ ਸਭਾ ਤੋਂ ਪਹਿਲਾਂ ਪਹਿਲਾਂ ਹੀ ਕਰ ਦਾਂਗੇ, ਸਭਾ ਤੋਂ ਪਹਿਲਾਂ ਤੋਂ ਪਹਿਲਾਂ। ਨਾ ਕੋਈ
ਸਤਿ ਸ੍ਰੀ ਅਕਾਲ।
ਦੱਸਿਆ ਕਰੋ ਮਹਾਰਾਜ ਜੀ ਨੂੰ, ਮੈਂ ਜਾਣੀ ਹੁੰਦੀ ਹਾਂ ਕਰਵਾਉਣ ਵਾਲਿਆਂ ਕੋਲ।
ਠੀਕ।
ਹਾਂ, ਉਹ ਆਉਂਦੇ ਹੁੰਦੇ ਨੇ ਉਰੇ।
ਹਾਂਜੀ ਹਾਂਜੀ ਹਾਂਜੀ।
ਬਣਾ ਦੇਣਾ। ਪ੍ਰਧਾਨ ਹੋ ਤੁਸੀਂ?
ਇਹ ਗੁਰਨਾਮ ਸਿੰਘ ਦੀ ਗੁੱਡੀਆ, ਅਸੀਂ ਗਵਾਂਢ ਦੇ ਹਾਂ, ਗਵਾਂਢੀ। ਅਸੀਂ ਇਕੱਠੇ ਡੰਗਰ ਚਾਰਦੇ ਰਹੇ ਗੁਰਦਿਆਲ ਸਿੰਘ। ਗੁਰਦਿਆਲ ਸਿੰਘ ਦਾ ਦਾਦਾ ਤੇ ਜਿਹੜਾ ਬੜਾ ਖਾਨਦਾਨ ਆਦਮੀ ਸੀ। ਚੇਤਨ ਦਾ ਬਹੁਤ ਜ਼ਿਆਦਾ ਮੈਂ ਪ੍ਰਚਾਰ ਕੀਤਾ, ਬਹੁਤ ਜ਼ਿਆਦਾ।
ਮੇਰਾ ਮੇਰਾ ਬਥੇਰਾ ਕਰਿਆ।
ਪੰਜ ਚਾਰ ਪਿੰਡਾਂ 'ਚ, ਦਸ ਪਿੰਡਾਂ 'ਚ ਇਹਦਾ ਵੀ ਪ੍ਰਚਾਰ। ਉੱਤੇ ਗਊਆਂ ਦੇ ਬਾਰੇ ਜ਼ਰੂਰ ਕਰਨਾ ਮੇਰੀ ਧੀ ਨੇ, ਮੇਰੀ ਬੇਟੀ ਨੇ। ਤੇ ਤੂੰ ਮੈਨੂੰ ਕਿਤੇ ਵੀ ਯਾਦ ਕਰ ਲਈ। ਤੇ ਇਹੋ ਜਿਹਾ ਪ੍ਰਚਾਰ ਜਿੱਥੇ ਮੈਂ ਬੋਲ ਦਿੰਦਾ ਨਾ, ਚੇਤਨ ਨੇ ਆਪਣੀ ਜ਼ਬਾਨ ਨਾਲ ਕਿਹਾ ਸੀ ਗਾਜੇਵਾਸ ਪੰਚਾਇਤ ਨੂੰ, ਮੈਂ ਦੋ ਕੁ ਗੱਲਾਂ ਬੋਲਤੀਆਂ, ਕਹਿੰਦਾ ਇਹ ਬੰਦਾ ਦੇ ਦਿਓ ਮੈਨੂੰ ਬਸ, ਮੈਂ ਹਾਰ ਨਹੀਂ ਸਕਦਾ।
ਉਸੇ ਤਰ੍ਹਾਂ ਹੀ ਪਿੰਡ ਲੈਵਲ ਦੀਆਂ ਛੋਟੀਆਂ ਮੰਗਾਂ ਸੀ, ਮੁਹੱਲਾ ਕਲੀਨਿਕ, ਡੰਗਰਾਂ ਵਾਲਾ ਹਸਪਤਾਲ, ਜਿਹੜੇ ਕਿ ਪਹਿਲਾਂ ਸਾਡੇ ਪਿੰਡ 'ਚ ਹੁੰਦੇ ਸੀਗੇ। ਇਹ ਸਮੇਂ ਦੇ ਨਾਲ ਨਾਲ ਸਰਕਾਰੀ ਤੰਤਰ 'ਤੇ ਕੰਟਰੋਲ ਨਹੀਂ ਹੋਇਆ ਹੈਗਾ, ਤਾਂ ਉਹ ਕਿਤੇ ਨਾ ਕਿਤੇ ਸਾਡੇ ਹੱਥੋਂ ਚਲੇ ਗਏ। ਤਾਂ ਉਹੀ ਅਸੀਂ ਦੁਬਾਰਾ ਮੰਗਾਂ ਕੀਤੀਆਂ ਨੇ। ਸੋ ਮੈਨੂੰ ਆਸ ਹੈ ਕਿ ਸਾਡੇ ਐਮ ਐਲ ਏ ਸਾਹਿਬ, ਸਾਡੀ ਸਰਕਾਰ ਇਸ 'ਤੇ ਪੂਰਨ ਗੌਰ ਕਰਕੇ ਸਾਨੂੰ ਇਹ ਸਹੂਲਤਾਂ ਦੇਣਗੇ।
ਪੰਜਾਬ ਸਰਕਾਰ।
ਦੇਖੋ, ਸਾਡੇ ਪਿੰਡ ਲਈ ਇਹ ਬੜੇ ਭਾਗਾਂ ਵਾਲੀ ਗੱਲ ਹੈ। ਮੈਂ ਇੱਥੇ ਇਹ ਜ਼ਰੂਰ ਦੱਸਣਾ ਚਾਹੁੰਦਾ ਕਿ ਜਦੋਂ ਬਾਬਾ ਟੋਡਰ ਮੱਲ ਜੀ ਨੇ, ਜਿਹੜੇ ਕਿ ਕਾਕੜੇ ਪਿੰਡ ਦੇ ਰਹਿਣ ਵਾਲੇ ਸੀ, ਸਭ ਤੋਂ ਮਹਿੰਗੀ ਧਰਤੀ ਨੂੰ ਖਰੀਦ ਕੇ ਮੋਹਰਾਂ ਵਿਛਾ ਕੇ ਉੱਥੋਂ ਸੰਸਕਾਰ ਕੀਤਾ ਸੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦਾ। ਉਹ ਅਸਥੀਆਂ ਸਾਡੇ ਨਗਰ ਦੇ ਵਿੱਚ, ਸਾਡੇ ਗੁਰੂ ਘਰ ਜਿੱਥੇ ਬਣੇ ਹੋਏ ਨੇ, ਉੱਥੇ ਅੱਜ ਵੀ ਮੌਜੂਦ ਨੇ ਅਤੇ ਉਹ ਨਗਰ ਕੀਰਤਨ ਦੀ ਸਮਾਪਤੀ ਸਾਡੇ ਪਿੰਡ ਆ ਕੇ ਹੁੰਦੀ ਹੈ। ਤਾਂ ਜੇ ਮੇਰੀ ਸਰਕਾਰ, ਸਾਡੀ ਸਰਕਾਰ ਇਹ ਇਸ ਤਰ੍ਹਾਂ ਦਾ ਨਾਂ ਦਿੰਦੀ ਹੈ ਉਸ ਸੜਕ ਨੂੰ, ਉਸ ਰੋਡ ਨੂੰ, ਤਾਂ ਸਾਡੇ ਪਿੰਡ ਲਈ, ਸਮੁੱਚੇ ਇਸ ਇਲਾਕੇ ਲਈ, ਭਵਾਨੀਗੜ੍ਹ ਇਲਾਕੇ ਲਈ ਬੜੇ ਵੱਡੇ ਭਾਗਾਂ ਵਾਲੀ ਗੱਲ ਹੋਵੇਗੀ। ਧੰਨਵਾਦ ਕਰਾਂਗੇ ਜੀ ਸਰਕਾਰ ਦਾ।
ਅ, ਬਹੁਤ ਖੁਸ਼ੀ ਹੈ ਔਰ ਬਹੁਤ ਵਧਾਈ ਹੈ ਸਾਰੀ ਪੰਚਾਇਤ ਨੂੰ, ਸਾਰੇ ਨਗਰ ਨੂੰ ਕਿ ਅ, ਜਿਨ੍ਹਾਂ ਨੇ ਰਲ ਮਿਲ ਕੇ ਜਿਹੜਾ ਲੋਕਤੰਤਰ ਦਾ ਥੰਮ੍ਹ, ਅ, ਜਿਹੜੀਆਂ ਪੰਚਾਇਤਾਂ ਨੇ, ਜਿਹੜੀਆਂ ਕਿ ਕਹਿ ਸਕਦੇ ਹਾਂ ਕਿ ਸਾਡੀ ਜਿਹੜੀ ਅ, ਸਭ ਤੋਂ ਛੋਟੀ ਜਿਹੜੀ ਨਿਉਆਂ ਨੇ, ਜੜ- ਜਿਹੜੀਆਂ ਜੜ੍ਹਾਂ ਨੇ, ਸੋ ਅੱਜ ਉਹ ਲੱਗੀਆਂ ਨੇ। ਔਰ ਅ, ਪਿੰਡ ਦੇ ਨਗਰ ਨੇ, ਮੇਰੇ ਨਾਲ ਸਾਡੇ ਸਰਪੰਚ ਸਾਹਿਬਾ ਬੈਠੇ ਆ, ਜਿਨ੍ਹਾਂ ਨੂੰ ਸਾਰਿਆਂ ਨੇ ਸਾਥ ਦਿੱਤਾ, ਪਿਆਰ ਦਿੱਤਾ। ਅੱਜ ਖੁਸ਼ੀ ਦੇ ਵਿੱਚ ਨਗਰ ਦੇ ਵਿੱਚ ਇਹਨਾਂ ਨੇ ਸ਼ੁਕਰਾਨੇ ਵਜੋਂ ਜਿਹੜਾ ਅੱਜ ਅ, ਪਾਠ ਕਰਾਇਆ ਸੀਗਾ, ਜਿਨ੍ਹਾਂ ਦੇ ਭੋਗ ਪਏ ਨੇ। ਸੋ ਬਹੁਤ ਖੁਸ਼ੀ ਹੋਈ ਹੈ। ਔਰ ਇਹ ਦਫ਼ਤਰ ਖੋਲ੍ਹਿਆ ਅ, ਪੰਚਾਇਤ ਨੇ, ਇਹ ਇਹ ਵੀ ਇੱਕ ਨਿਵੇਕਲੀ ਜਿਹੜੀ ਪਹਿਲ ਹੈਗੀ ਆ। ਸੋ ਇਹਦੇ ਲਈ ਵੀ ਮੈਂ ਵਧਾਈ ਦਿੰਦੀ ਹਾਂ ਕਿ ਲੋਕਾਂ ਨੂੰ ਜਿਹੜੇ ਵੀ ਕੋਈ ਕੰਮਕਾਰ ਨੇ, ਜਿਹੜੀਆਂ ਸਮੱਸਿਆਵਾਂ ਨੇ, ਉਹ ਜ਼ਰੂਰ ਉਰੇ ਜਿਹੜਾ ਪਹਿਰਾ ਦਿਆ ਕਰਨਗੇ। ਸੋ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ। ਬ- ਬਿਲਕੁਲ ਮੰਗਾਂ ਤਾਂ ਦੇਖੋ, ਇਹ ਤਾਂ ਨ- ਨਗਰ ਐਸਾ ਨਗਰ ਹੈ ਕਿ ਇਤਿਹਾਸਿਕ ਨਗਰ ਹੈ, ਅ, ਜਿੱਥੇ ਮਾਤਾ ਗੁਜਰੀ, ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਫੁੱਲ ਨੇ ਜਿਹੜੇ ਇਸ ਨਗਰ ਦੇ ਵਿੱਚ ਜਿਹੜੇ ਉਹਨਾਂ ਦੇ ਆਏ, ਔਰ ਬਹੁਤ ਇਤਿਹਾਸਿਕ ਨਗਰ ਹੈ। ਅਤੇ ਇਸ ਨਗਰ ਦੇ ਵਿੱਚ ਜਿੰਨੀ ਸੇਵਾ, ਚਾਹੇ ਮੈਂ ਗੱਲ ਕਰ ਲਾਂ ਅੱਡੇ ਦੇ ਉੱਤੇ ਜਿਹੜਾ, ਕਿਉਂਕਿ ਲੰਗਰ ਲੱਗਦੇ ਨੇ, ਪਾਠ ਹੁੰਦੇ ਨੇ, ਨਗਰ ਕੀਰਤਨ ਸ- ਜਿਹੜੇ ਫਤਿਹਗੜ੍ਹ ਸਾਹਿਬ ਤੋਂ ਆਉਂਦੇ ਨੇ, ਤਾਂ ਬੜੇ ਲੰਬੇ ਸਮੇਂ ਤੋਂ ਇਹਨਾਂ ਦੀ ਮੰਗ ਸੀਗੀ ਕਿ ਜਿਹੜਾ ਉੱਥੇ ਪ੍ਰੋਪਰ ਜਿਹੜਾ ਸ਼ੈੱਡ ਜਿਹੜਾ ਬਣਾਇਆ ਜਾਵੇ। ਸੋ ਅ, ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਉਹ ਸ਼ੈੱਡ ਵੀ ਜਿਹੜਾ ਪਿਛਲੇ ਸਾਲ ਹੀ ਬਣਾ ਕੇ ਜਿਹੜਾ ਅ, ਲੋਕ ਅਰਪਿਤ ਅਰਪਿਤ ਕਰ ਦਿੱਤਾ ਗਿਆ ਸੀਗਾ। ਅਤੇ ਇਹਦੇ ਨਾਲ ਹੀ ਗੁਰੂ ਘਰ ਨੂੰ ਸੀਵਰੇਜ ਦੀ ਜਿਹੜੀ ਮੰਗ ਸੀਗੀ, ਉਹ ਵੀ ਸੀਵਰੇਜ ਵੀ ਪਾ ਕੇ ਦੇ ਦੇ ਦਿੱਤਾ ਗਿਆ ਇਹਨਾਂ ਨੂੰ। ਪਿੰਡ ਦੇ ਵਿੱਚ ਇੱਕ ਜਿਹੜੀ ਅ, ਪੈਲਸ ਜਿਹੜਾ ਅਸੀਂ ਕਹਿ ਲਈਏ ਕਿ ਇੱਕ ਪੰਚਾਇਤ ਘਰ, ਇੱਕ ਮਿੰਨੀ ਪੈਲਸ ਦੇ ਤੌਰ 'ਤੇ ਜਿਹੜਾ ਉਹ ਵੀ ਇਹਨਾਂ ਦਾ ਕੰਮ ਜਿਹੜਾ ਚੱਲ ਰਿਹਾ। ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਜੋੜਨ ਲਈ ਜਿਹੜਾ ਸਟੇਡੀਅਮ ਆ, ਉਹਦਾ ਕੰਮ ਵੀ ਜਿਹੜਾ ਉਹ ਚੱਲ ਰਿਹਾ ਜ਼ੋਰਾਂ ਦੇ ਉੱਤੇ। ਉਹਦੇ ਨਾਲ ਹੀ ਜਿਹੜਾ ਲਾਇਬ੍ਰੇਰੀ ਹੈ ਇਹਨਾਂ ਨੂੰ ਅ, ਜਿਹੜੀ ਉਹ ਉਹ ਵੀ। ਸੋ ਜਿੰਨੇ ਵੀ ਕੰਮ ਨੇ, ਚਾਹੇ ਇਹ ਤਾਂ ਜਿਹੜੀਆਂ ਮੰਗਾਂ ਨੇ, ਕੋਈ ਗ- ਲਾਈਟਾਂ ਨੇ, ਕੋਈ ਸੀਵਰੇਜ ਜਾਂ ਗਲੀਆਂ ਨਾਲੀਆਂ ਨੇ, ਸੋ ਜਿੰਨੇ ਵੀ ਵਾਅਦੇ ਨੇ ਪੰਚਾਇਤ ਨੇ ਜਿਹੜੇ ਕੀਤੇ ਨੇ, ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਆਪਾਂ ਹਰ ਇੱਕ ਕੰਮ ਆ ਜਿਹੜਾ ਰਲ ਮਿਲ ਕੇ ਆਉਣ ਵਾਲੇ ਸਮੇਂ 'ਚ ਨੇਪਰੇ ਚੜ੍ਹਾਵਾਂਗੇ।